ਕੁਮਾਰ ਜੀ ਨੇ, ਉਹਨਾਂ ਦੇ ਪਰਿਵਾਰ ਨੇ ਬਹੁਤ ਪੁੰਨ ਦਾ ਕੰਮ ਕੀਤਾ ਹੈ ਕਿ ਜਦੋਂ 500 ਸਾਲ ਦੀ ਸਾਡੀ ਉਡੀਕ ਖਤਮ ਹੋਈ ਹੈ, ਅੱਜ ਪ੍ਰਭੂ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ। ਪ੍ਰਭੂ ਰਾਮ ਟੈਂਟ ਚੋਂ ਨਿਕਲ ਕੇ ਆਪਣੇ ਭਵਯ ਮੰਦਰ 'ਚ ਵਿਰਾਜਮਾਨ ਹੋ ਚੁੱਕੇ ਨੇ। ਸਾਰਾ ਲੁਧਿਆਣਾ ਧੰਨਵਾਦੀ ਹੈ GK estate Gulshan Kumar ਪਰਿਵਾਰ ਜੀ ਦਾ। ਔਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਲੋਕ ਦਰਸ਼ਨ ਕਰਨਾ ਚਾਹੁੰਦੇ ਨੇ, ਇਹਨਾਂ ਨੇ ਆਪਣੀ ਬੱਸ ਦੀ ਸੇਵਾਵਾਂ ਉਹਨਾਂ ਨੂੰ ਦਿੱਤੀ ਹੈ। ਇਹ ਬਹੁਤ ਵੱਡੀ ਸੇਵਾ ਹੈ। ਆਓ ਲੁਧਿਆਣਾ ਨਿਵਾਸੀਓ, ਅੱਜ ਘਰ ਘਰ ਦੀਵਾਲੀ ਮਨਾਈਏ, ਘਰ ਘਰ ਦੀਪ ਜਲਾਈਏ ਔਰ ਗੁਲਸ਼ਨ ਕੁਮਾਰ ਜੀ ਵਰਗੇ ਰਾਮ ਭਗਤ, ਜਿਨ੍ਹਾਂ ਨੇ ਇੱਕ ਸੁਨਹਿਰਾ ਅਵਸਰ ਦਿੱਤਾ, ਅੱਜ ਗੱਡੀਆਂ ਵੀ ਚੱਲਣਗੀਆਂ, ਟ੍ਰੇਨਾਂ ਵੀ ਚੱਲਣਗੀਆਂ, ਬੱਸਾਂ ਵੀ ਚੱਲਣਗੀਆਂ। ਆਓ ਪ੍ਰਭੂ ਰਾਮ ਦੇ ਉਸ ਮੰਦਰ 'ਤੇ ਜਾ ਕੇ ਅਸੀਂ ਪ੍ਰਭੂ ਦਾ ਧੰਨਵਾਦ ਕਰੀਏ। ਔਰ ਉਸ ਜਿੱਥੇ ਕੱਲ੍ਹ ਗੋਲੀਆਂ ਚੱਲਦੀਆਂ ਸੀ, ਜਿੱਥੇ ਅਯੋਧਿਆ ਖੂਨ ਨਾਲ ਲਾਲ ਹੁੰਦੀ ਸੀ, ਅੱਜ ਫੁੱਲਾਂ ਦੇ ਨਾਲ ਤੁਹਾਡਾ ਸਵਾਗਤ ਹੋਏਗਾ ਔਰ ਪ੍ਰਭੂ ਰਾਮ ਦੇ ਦਰਸ਼ਨ ਕਰਾਂਗੇ।
ਬੋਲ ਸਿਆਪਤੀ ਰਾਮ।
ਕੀ ਕਹਿਣਾ, ਸੇਵਾ ਸ਼ੁਰੂ ਕੀਤੀ ਗਈ ਤੁਹਾਡੇ ਵੱਲੋਂ?
ਜੈ ਸ਼੍ਰੀ ਰਾਮ। ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਭਗਵਾਨ ਸ਼੍ਰੀ ਰਾਮ ਜਿਹੜੇ ਆਪਣੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਅੱਜ ਉਸ ਜਗ੍ਹਾ ਤੇ ਵਿਰਾਜਮਾਨ ਹੋ ਰਹੇ ਹੈ। ਅਸੀਂ ਬੜੇ ਭਾਗਿਆਸ਼ਾਲੀ ਹਾਂ ਵੀ ਸਾਨੂੰ 500 ਸਾਲ ਤੋਂ ਜਿਹੜੀ ਚੀਜ਼ ਦੀ ਉਡੀਕ ਸੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਪੂਰੇ ਉਤਸ਼ਾਹ ਦੇ ਨਾਲ ਅੱਜ ਸਾਨੂੰ ਸਾਰਿਆਂ ਨੂੰ ਇਹਨੂੰ ਦੀਵਾਲੀ ਦੇ ਰੂਪ 'ਚ ਮਨਾਉਣਾ ਚਾਹੀਦਾ। ਮੇਰੇ ਵੱਲੋਂ ਤਾਂ ਪੂਰੇ ਲੁਧਿਆਣਾ ਨਿਵਾਸੀਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਜਿਹੜਾ ਉਤਸਵ ਹੈ, ਇਹਨੂੰ ਪੂਰੇ ਤਿਉਹਾਰ ਦੇ ਰੂਪ 'ਚ ਮਨਾਇਆ ਜਾਵੇ। ਔਰ ਅੱਜ ਭਗਵਾਨ ਰਾਮ ਆਪਣੇ ਘਰ ਪਹੁੰਚੇ ਹੈ, ਇਹਦੀ ਸਾਰਿਆਂ ਨੂੰ ਮਿਲ ਕੇ ਖੁਸ਼ੀ ਮਨਾਉਣੀ ਚਾਹੀਦੀ ਹੈ। ਸਾਡੇ ਵੱਲੋਂ, GK group ਵੱਲੋਂ ਜਿੰਨੀਆਂ ਵੀ ਅਸੀਂ ਆਪਣੀਆਂ ਕਲੋਨੀਆਂ ਬਣਾਈਆਂ ਨੇ ਅੱਜ ਤੱਕ, ਮੈਂ ਉਹਨਾਂ ਸਾਰਿਆਂ ਦੇ ਵਿੱਚ ਅਸੀਂ ਇਹ ਅਯੋਧਿਆ ਜੀ ਤੋਂ ਪ੍ਰਸ਼ਾਦ ਮੰਗਾਇਆ। ਅਕਸ਼ਤ ਵਿਤਰਨ ਅਸੀਂ ਅੱਜ ਸਾਰਾ ਕਰਨ ਜਾ ਰਹੇ ਹਾਂ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਉੱਥੇ ਜਿੰਨੀਆਂ ਵੀ ਕਲੋਨੀਆਂ ਨੇ, ਉਹਨਾਂ 'ਚ ਮੰਦਿਰ ਹੈ ਜਾਂ ਗੁਰਦੁਆਰਾ ਸਾਹਿਬ ਹੈ, ਉੱਥੇ ਬਾਹਰ ਲਾ ਕੇ ਬੱਸ ਤੇ ਪੂਰੀ ਦੀ ਪੂਰੀ ਕਲੋਨੀਆਂ ਨੂੰ ਪ੍ਰਸ਼ਾਦ ਦਾ ਵਿਤਰਨ ਕੀਤਾ ਜਾਊਗਾ। ਇਹ ਸਾਰੀ ਜਿਹੜੇ ਉਹਨਾਂ ਨੂੰ ਇਹ ਵੀ ਪ੍ਰੋਤਸਾਹਨ ਹੈ ਵੀ ਇਹ ਭਗਵਾਨ ਰਾਮ ਅੱਜ ਵਿਰਾਜਮਾਨ ਹੋਣ ਜਾ ਰਹੇ ਆ।
ਤੇ ਤੁਹਾਡੀ ਬੱਸ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ ਹੈ, ਕੀ ਇਹ ਅਯੋਧਿਆ ਵੀ ਜਾਏਗੀ?
ਹਾਂਜੀ ਹਾਂ, ਅਸੀਂ ਇਹਨੂੰ ਹੁਣ ਪਹਿਲਾਂ 2-3 ਦਿਨ ਲੁਧਿਆਣੇ ਦੇ ਵਿੱਚ ਘੁਮਾ ਕੇ ਫਿਰ ਅਯੋਧਿਆ ਦੀ ਸੇਵਾ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਜਿਹੜੇ ਵੀ ਪਹਿਲਾਂ ਤਾਂ ਸਾਡੀਆਂ ਪਰਿਵਾਰਕ ਫੈਮਲੀਆਂ ਜਾਂ ਯਾਰ ਦੋਸਤ ਜਾ ਰਹੇ ਹੈ, ਉਸ ਤੋਂ ਬਾਅਦ ਜਿਹੜਾ ਵੀ ਕੋਈ ਸਾਨੂੰ ਕਹੇਗਾ ਵੀ ਅਸੀਂ ਅਯੋਧਿਆ ਜੀ ਦੇ ਦਰਸ਼ਨ ਕਰਨ ਜਾਣੇ ਆ, ਤਾਂ ਅਸੀਂ ਉਹਨੂੰ ਬਿਲਕੁਲ ਸੇਵਾ ਇਹ ਮੁਫਤ ਮੁਹੱਈਆ ਕਰਾਵਾਂਗੇ।